ਮਾਲਵਾ ਨੰਬਰ 1।
ਉਹਦਾ ਪਿੱਕ ਵੱਧ ਲੱਗਿਆ ਵਾ।
ਹੈਲੋ, ਗੱਡੀ ਲਾ ਕੇ ਨਾ ਕਿਸੇ ਦੇ ਵਿੱਚ ਜਾਵੇ, ਲੋਕ ਤਾਂ ਸ਼ਰਾਬੀ ਕਹਿਣਗੇ। ਆਉਣ ਦੇ।
ਉਹਦਾ ਪਿੱਕ ਵੱਧ ਲੱਗਿਆ ਵਾ, ਨਹੀਂ ਬੜਾ ਵਧੀਆ ਗਾਉਂਦਾ ਇਹ।
ਭਾਜੀ, ਰਿਕੁਐਸਟ ਨੇ, ਇੱਧਰਲੀ ਸਾਈਡ ਹੋ ਜਾਓ, ਲਾਈਵ ਚੱਲੀ ਜਾਂਦਾ।
ਗੱਲ ਪਤਾ ਕੀ ਹੈ, ਬੇਨਤੀ ਬਾਈ, ਆਪਣੇ ਕੋਲੇ ਨਾ ਦੋ ਸਿੰਗਰ ਬੈਠੇ ਆ ਯਾਰ, ਸਾਰਿਆਂ ਨੂੰ ਟਾਈਮ ਦੇਣਾ ਯਾਰ ਥੋੜਾ ਥੋੜਾ, ਤੇ ਮੇਲਾ ਵਧੀਆ ਢੰਗ ਨਾਲ ਨਿਬੇੜਨਾ ਯਾਰ ਆਪਾਂ, ਧਿਆਨ ਰੱਖਿਓ ਮਾੜਾ ਜਿਹਾ। ਤੇ ਬਾਈ ਆਉਣ ਦੇ।
ਓ ਚੜ੍ਹਦੇ ਮਹੀਨੇ ਘਰੋਂ ਜਾ ਕੇ, ਮੁੜੇਗਾ ਸੀਜ਼ਨ ਲਾ ਕੇ, ਵਿੱਚ ਦੀ ਮਿਲ ਜਾਇਆ ਕਰ ਆ ਕੇ, ਤੇਰੀ ਪੁੱਛੇ ਹੂਰ ਵੇ, ਕਿੰਨੀ ਕੁ ਡਰਾਈਵਰਾ ਤੂੰ ਜਾਣਾ ਦੂਰ ਵੇ, ਕਿੰਨੀ ਕੁ ਡਰਾਈਵਰਾ ਤੂੰ ਜਾਣਾ ਦੂਰ ਵੇ। ਓ ਲਾਜੇ ਕੀ ਮਾਲਕ ਨੂੰ ਟਾਲੇ, ਓ ਲਾਜੇ ਕੀ ਮਾਲਕ ਨੂੰ ਟਾਲੇ, ਕੀ ਕਰਨ ਕੰਬਾਈਨਾਂ ਵਾਲੇ, ਕੀ ਕਰਨ ਕੰਬਾਈਨਾਂ ਵਾਲੇ, ਤੇਰੀ ਪੁੱਛੇ ਹੂਰ ਵੇ, ਕਿੰਨੀ ਕੁ ਡਰਾਈਵਰਾ ਤੂੰ ਜਾਣਾ ਦੂਰ ਵੇ, ਕਿੰਨੀ ਕੁ ਡਰਾਈਵਰਾ ਤੂੰ ਜਾਣਾ ਦੂਰ ਵੇ। ਨੀ ਕਿਉਂ ਕਰਦੀ ਝਗੜੇ ਝੇੜੇ, ਛੱਡ ਕੇ ਹੋਰ ਵੀ ਜਾਣ ਬਥੇਰੇ, ਨੰਬਰ ਹਜੇ ਯਾਦ ਨੀ ਮੇਰੇ, ਤੈਨੂੰ ਦੱਸੂ ਫੇਰ ਨੀ, ਕੇਰਾਂ ਮੁੜੂੰਗਾ ਰਕਾਨੇ ਕਰਕੇ ਰਿਪੇਅਰ ਨੀ, ਕੇਰਾਂ ਮੁੜੂੰਗਾ ਰਕਾਨੇ ਕਰਕੇ ਰਿਪੇਅਰ ਨੀ। ਨੀ ਕਿਉਂ ਕਰਦੀ ਝਗੜੇ ਝੇੜੇ, ਛੱਡ ਕੇ ਹੋਰ ਵੀ ਜਾਣ ਬਥੇਰੇ, ਨੰਬਰ ਹਜੇ ਯਾਦ ਨੀ ਮੇਰੇ, ਤੈਨੂੰ ਦੱਸੂ ਫੇਰ ਨੀ, ਤੈਨੂੰ ਦੱਸੂ ਫੇਰ ਨੀ।
ਮੁੜੂੰਗਾ ਰਕਾਨੇ
ਕਰਕੇ ਰਿਪੇਅਰ ਨੀ, ਕਰਕੇ ਰਿਪੇਅਰ ਨੀ। ਵੇ ਕਿਵੇਂ ਛੂਟ ਬਰੀ ਦਾ ਪੈਨੂੰ, ਵੇ ਕਿਵੇਂ ਛੂਟ ਬਰੀ ਦਾ ਪੈਨੂੰ, ਤੇਰੀ ਯਾਦ ਸਤਾਊ ਮੈਨੂੰ, ਤੇਰੀ ਯਾਦ ਸਤਾਊ ਮੈਨੂੰ, ਤੇਰੀ ਯਾਦ ਸਤਾਊ ਮੈਨੂੰ। ਵੇ ਕਿਵੇਂ ਛੂਟ ਬਰੀ ਦਾ ਪੈਨੂੰ, ਤੇਰੀ ਯਾਦ
ਸਾਹਮਣੇ ਇਹਨਾਂ ਨੂੰ ਸਾਈਡ ਤੇ ਕਰ ਦੇ ਵੀਰ ਬਣ ਕੇ, ਚੰਗਾ।
ਆ ਮਾੜਾ ਆਪਣਾ ਚੈਨਲ
ਆਹ ਮੁੰਡੇ ਨੂੰ ਸਾਈਡ ਤੇ ਕਰ ਦੇ।
ਵੇ ਕਿਵੇਂ ਛੂਟ ਬਰੀ ਦਾ ਪੈਨੂੰ, ਤੇਰੀ ਯਾਦ ਸਤਾਊ ਮੈਨੂੰ। ਦਿਲ ਤਾਂ ਨੀ ਕਹਿੰਦਾ ਵੇ ਗਰੀਬੀ ਮਾਰਦੀ, ਦਿਲ ਤਾਂ ਨੀ ਕਹਿੰਦਾ ਵੇ ਗਰੀਬੀ ਮਾਰਦੀ, ਦਿਲ ਤਾਂ ਨੀ ਕਹਿੰਦਾ ਵੇ ਗਰੀਬੀ ਮਾਰਦੀ। ਓ ਬਾਦਲ ਫੇਰੇ ਮਾਰਦਾ ਗੱਫੇ, ਨੀ ਦਿਨ ਸੋਚ ਤੇਰੀ ਵਿੱਚ ਕੱਟੇ, ਕਰਕੇ ਨੋਟ ਲਿਆਊਂ ਇਕੱਠੇ, ਨੀ ਕਰਕੇ ਨੋਟ ਲਿਆਊਂ ਇਕੱਠੇ। ਦਿਨ ਸੋਚ ਤੇਰੀ ਵਿੱਚ ਕੱਟੇ, ਕਰਕੇ ਨੋਟ ਲਿਆਊਂ ਇਕੱਠੇ। ਤੂੰ ਨਾ ਜਾਈਂ ਰੁੱਸ ਨੀ, ਤੋੜ ਦੂੰ ਥਾਣੇ ਵਾਲਾ ਤੇਰੇ ਦੁੱਖ ਨੀ, ਤੋੜ ਦੂੰ ਥਾਣੇ ਵਾਲਾ ਤੇਰੇ ਦੁੱਖ ਨੀ।
ਹੈਲੋ।